ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਰਜੰਡ ਖਾਰੀ ਵਿੱਚ ਤੇ ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਮੋਰਜੰਡ ਖਾਰੀ ਤਹਿਸੀਲ ਤੇ ਵਿਧਾਨ ਸਭਾ ਹਲਕਾ ਸਾਦੁਲ ਸ਼ਹਿਰ ਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਬੜਾ ਮਸ਼ਹੂਰ ਤੇ ਪੁਰਾਣਾ ਪਿੰਡ ਹੈ। ਇਹ ਸ਼੍ਰੀ ਗੰਗਾਨਗਰ ਤੋਂ ਹਨੂੰਮਾਨਗੜ੍ਹ ਮੁੱਖ ਰੋਡ ਤੇ ਬਿਲਕੁਲ ਸੈਂਟਰ ਦੇ ਵਿੱਚ ਸਥਿਤ ਹੈ। ਇੱਥੇ ਸ਼੍ਰੀ ਗੰਗਾਨਗਰ ਤੀਹ ਕੁ ਕਿਲੋਮੀਟਰ ਤੇ ਹਨੂੰਮਾਨਗੜ੍ਹ ਵੀ ਇੱਥੋਂ ਤੀਹ ਕੁ ਕਿਲੋਮੀਟਰ ਅਤੇ ਸਾਦੁਲ ਸ਼ਹਿਰ ਪੱਚੀ ਕਿਲੋਮੀਟਰ ਦੀ ਦੂਰੀ ਤੇ ਮੁੱਖ ਸ਼ਹਿਰ ਹਨ। ਇਸ ਦੇ ਆਸੇ-ਪਾਸੇ ਪਿੰਡ ਖਾਰਾਚੱਕ, ਸੁੰਦਰਪੁਰਾ, ਲਾਲਬਾਈ, ਮੰਮੜ, ਸਰਦਾਰਪੁਰਾ ਅਤੇ ਚੱਕ ਜਮੀਤ ਸਿੰਘ ਵਾਲਾ ਹਨ। ਗੱਲ ਕਰੀਏ ਪਿੰਡ ਦੀ ਸ਼ੁਰੂਆਤ ਦੀ ਤਾਂ ਪਹਿਲੇ ਸਮੇਂ ਵਿੱਚ ਇਹ ਸਾਰਾ ਬੇਆਬਾਦ ਏਰੀਆ ਸੀ ਤੇ ਪਹਿਲਾਂ ਵੱਡੇ ਵੱਡੇ ਰੇਤਾ ਦੇ ਟਿੱਬੇ ਸਨ। ਰਾਜਸਥਾਨ ਦੇ ਜ਼ਿਲ੍ਹਾ ਚੂਰੂ ਦੇ ਪਿੰਡ ਲਾਛੜਸਰ ਤੋਂ ਮੋਹਰ ਸਿੰਘ ਭਾਕਰ ਜੀ ਨੇ ਸੰਮਤ ਅਠਾਰਾਂ ਸੌ ਤਿੰਨ ਵਿੱਚ ਇੱਥੇ ਆ ਕੇ ਇਸ ਪਿੰਡ ਦੀ ਮੋੜੀ ਗੱਡੀ। ਸ਼ੁਰੂਆਤ ਵਿੱਚ ਇਸ ਪਿੰਡ ਦਾ ਨਾਮ ਸੁਖਚੈਨਪੁਰਾ ਸੀ। ਇਸ ਪਿੰਡ ਦੇ ਨਾਮ ਮੋਰਜੰਡ ਖਾਰੀ ਪੈਣ ਪਿੱਛੇ ਦੋ ਰਵਾਇਤਾਂ ਸੁਣਨ ਵਿੱਚ ਆਉਂਦੀਆਂ ਹਨ। ਪਹਿਲੀ ਤਾਂ ਇਹ ਪਿੰਡ ਮੋਹਰ ਸਿੰਘ ਭਾਕਰ ਜੀ ਨੇ ਬੰਨ੍ਹਿਆ ਤਾਂ ਇੱਥੇ ਜੰਡ ਵੀ ਬਹੁਤ ਸਨ ਤੇ ਉੱਥੋਂ ਮੋਹਰ ਸਿੰਘ ਦੇ ਨਾਲੋਂ ਮੋਰ ਤੇ ਜੰਡਾਂ ਤੋਂ ਜੰਡ ਤੋਂ ਜੁੜ ਕੇ ਪਿੰਡ ਦਾ ਨਾਮ ਮੋਰਜੰਡ ਪਿਆ। ਤੇ ਪਿੰਡ ਵਿੱਚ ਜਦੋਂ ਖੂਹ ਲਾਇਆ ਤਾਂ ਉਸ ਦਾ ਪਾਣੀ ਬਹੁਤ ਖਾਰਾ ਹੋਣ ਕਰਕੇ ਮੋਰਜੰਡ ਦੇ ਨਾਮ ਨਾਲ ਖਾਰੀ ਸ਼ਬਦ ਜੁੜ ਗਿਆ। ਦੂਸਰੀ ਰਵਾਇਤ ਕੁਝ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਮੋਰ ਬਹੁਤ ਸਨ ਤੇ ਉਸ ਕਰਕੇ ਇਸ ਪਿੰਡ ਦਾ ਨਾਮ ਮੋਰਜੰਡ ਖਾਰੀ ਪਿਆ। ਮੋਰਜੰਡ ਖਾਰੀ ਪਿੰਡ ਦੀ ਸ਼ੁਰੂਆਤ ਭਾਕਰਾਂ ਨੇ ਕੀਤੀ ਤੇ ਫਿਰ ਉਹਨਾਂ ਦੇ ਰਿਸ਼ਤੇਦਾਰ ਗੁਦਾਰੇ ਵੀ ਇੱਥੇ ਆ ਕੇ ਵਸ ਗਏ। ਗੁਦਾਰਾ ਪਰਿਵਾਰ ਹਰਿਆਣਾ ਦੇ ਪਿੰਡ ਕਾਲਵਾਣਾ ਤੋਂ ਮੋਰਜੰਡ ਖਾਰੀ ਆਏ ਸਨ ਤੇ ਉਸ ਤੋਂ ਬਾਅਦ ਜੱਟ ਸਿੱਖ ਪਰਿਵਾਰ ਜ਼ਿਲ੍ਹਾ ਬਠਿੰਡਾ ਦੇ ਪਿੰਡ ਮੀਆਂ ਤੋਂ ਉੱਨੀ ਸੌ ਤਿੰਨ ਵਿੱਚ ਸਰਦਾਰ ਨੰਦਾ ਸਿੰਘ, ਚੰਦਾ ਸਿੰਘ, ਕਿਸ਼ਨ ਸਿੰਘ, ਹਰੀ ਸਿੰਘ, ਮਿਹਰ ਸਿੰਘ, ਕੇਹਰ ਸਿੰਘ, ਵੀਰ ਸਿੰਘ, ਹਮੀਰ ਸਿੰਘ, ਨਿਗਾਹੀ ਸਿੰਘ, ਸਲਾਹੀ ਸਿੰਘ, ਸੁੰਦਰ ਸਿੰਘ, ਹਜ਼ਾਰਾ ਸਿੰਘ, ਦੀਦਾਰ ਸਿੰਘ, ਰਾਮ ਸਿੰਘ, ਵਰਿਆਮ ਸਿੰਘ ਨੇ ਆ ਕੇ ਭਾਖੜਾ ਨਹਿਰ ਮੋਰਜੰਡ ਖਾਰੀ ਦੇ ਵਿੱਚ ਪੰਜ ਰੁਪਏ ਵਿੱਘਾ ਦੇ ਹਿਸਾਬ ਨਾਲ ਜ਼ਮੀਨ ਦੀ ਟੋਟ ਭਰੀ। ਬਾਅਦ ਵਿੱਚ ਇਹਨਾਂ ਨੇ ਤੀਸਰੇ ਹਿੱਸੇ ਦੀ ਨੰਬਰਦਾਰੀ ਪ੍ਰਾਪਤ ਕੀਤੀ। ਪਹਿਲਾ ਨੰਬਰਦਾਰ ਸਰਦਾਰ ਅਮਰ ਸਿੰਘ ਸੀ। ਉਦੋਂ ਮੀਆਂ ਪੰਜਾਬ ਤੋਂ ਆ ਕੇ ਮੋਰਜੰਡ ਖਾਰੀ ਦੇ ਵਿੱਚ ਚੌਦਾਂ ਸੌ ਵਿੱਘਾ ਜ਼ਮੀਨ ਲਈ। ਜਦੋਂ ਇੱਥੇ ਜ਼ਮੀਨ ਖਰੀਦੀ ਤਾਂ ਉਸ ਸਮੇਂ ਇਹ ਪਿੰਡ ਰਿਆਸਤ ਬੀਕਾਨੇਰ ਤੇ ਤਹਿਸੀਲ ਸੂਰਤਗੜ੍ਹ ਦਾ ਪਿੰਡ ਸੀ। ਪਿੰਡ ਦੇ ਵਿੱਚ ਪਹਿਲਾਂ ਭਾਕਰ, ਗੁਦਾਰਾ ਤੇ ਜੱਟ ਸਿੱਖ ਪਰਿਵਾਰ ਦੇ ਤਿੰਨ ਨੰਬਰਦਾਰ ਹੁੰਦੇ ਸਨ। ਪਿੰਡ ਮੋਰਜੰਡ ਖਾਰੀ ਦੇ ਵਿੱਚ ਪਿੰਡ ਢੀਂਗਾਂਵਾਲਾ, ਵਰਿਆਮ ਖੇੜਾ, ਡੋਡ ਵਾਂਦਰ, ਥੈਰਾਜ, ਅਕਲੀਆ ਤੇ ਫੋਗਾ ਥੇਜੜਾ ਪਿੰਡਾਂ ਤੋਂ ਲੋਕ ਆ ਕੇ ਵੀ ਵਸੇ ਹਨ ਤੇ ਹਰ ਇੱਕ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਖੂਬ ਯੋਗਦਾਨ ਪਾਇਆ ਹੈ। ਸ਼ੁਰੂਆਤੀ ਸਮਾਂ ਮੁਸ਼ਕਲਾਂ ਭਰਿਆ ਸੀ ਕਿਉਂਕਿ ਆਵਾਜਾਈ ਦੇ ਸਾਧਨ ਨਹੀਂ ਸਨ ਤੇ ਪਿੰਡ ਵਾਸੀ ਦੱਸਦੇ ਹਨ ਕਿ ਜੇਕਰ ਕਿਸੇ ਨੇ ਦੂਰ ਆਉਣਾ ਜਾਣਾ ਹੁੰਦਾ ਤਾਂ ਲਗਭਗ ਪੱਚੀ ਕਿਲੋਮੀਟਰ ਦੂਰ ਧੌਲੀਪਾਲ ਦੇ ਰੇਲਵੇ ਸਟੇਸ਼ਨ ਤੋਂ ਰੇਲ ਗੱਡੀ 'ਤੇ ਲੋਕ ਜਾਇਆ ਕਰਦੇ। ਪੀਣ ਵਾਲਾ ਪਾਣੀ ਵੀ ਨਹੀਂ ਸੀ ਤੇ ਪੀਣ ਵਾਲਾ ਪਾਣੀ ਲੋਕ ਪਿੰਡ ਲਾਧੂਵਾਲਾ, ਜੋ ਕਿ ਤਕਰੀਬਨ ਇੱਥੋਂ ਵੀਹ ਬਾਈ ਕਿਲੋਮੀਟਰ ਦੀ ਦੂਰੀ 'ਤੇ ਹੈ, ਉੱਥੋਂ ਲੈ ਕੇ ਆਉਂਦੇ। ਮੁਸ਼ਕਲਾਂ ਦੇ ਵਿੱਚੋਂ ਨਿਕਲਦਿਆਂ ਹੋਇਆਂ ਹੌਲੀ ਹੌਲੀ ਜਦੋਂ ਨਹਿਰੀ ਸਿਸਟਮ ਆਇਆ ਤੇ ਲੋਕਾਂ ਦੀ ਮਿਹਨਤ ਦੇ ਨਾਲ ਪਿੰਡ ਮੋਰਜੰਡ ਖਾਰੀ ਖੁਸ਼ਹਾਲ ਹੋਣ ਲੱਗਿਆ। ਪਿੰਡ ਦਾ ਤਕਰੀਬਨ ਹੁਣ ਗਿਆਰਾਂ ਹਜ਼ਾਰ ਵਿੱਘਾ ਵਾਹੀਯੋਗ ਰਕਬਾ ਹੈ ਤੇ ਐਮ ਐਮ ਕੇ ਮਾਈਨਰ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ। ਇੱਥੇ ਮੁੱਖ ਫਸਲਾਂ ਸਰ੍ਹੋਂ, ਜੌਂ, ਕਣਕ, ਨਰਮਾ, ਗਵਾਰ, ਮੂੰਗੀ ਆਦਿ ਹੁੰਦੀਆਂ ਹਨ। ਪਿੰਡ ਦੇ ਲੋਕਾਂ ਵਿੱਚ ਅਥਾਹ ਪਿਆਰ ਮੁਹੱਬਤ ਹੈ। ਇਹ ਚੀਜ਼ ਦੀ ਗਵਾਹੀ ਇਹ ਵੀਡੀਓ ਕਲਿੱਪ ਵੀ ਭਰਦਾ ਹੈ। ਜਦੋਂ ਅਸੀਂ ਪਿੰਡ ਦਾ ਪਿਛੋਕੜ ਜਾਣਨ ਲਈ ਪਿੰਡ ਮੋਰਜੰਡ ਖਾਰੀ ਦੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉੱਥੇ ਪਿੰਡ ਦੇ ਮੋਹਤਬਾਰ ਬੰਦੇ ਹੁੰਮ ਹੁਮਾ ਕੇ ਪਹੁੰਚੇ। ਮੋਰਜੰਡ ਖਾਰੀ ਵੱਡਾ ਪਿੰਡ ਹੈ। ਇਸ ਪਿੰਡ ਦੇ ਵਿੱਚੋਂ ਅੱਗੇ ਹੋਰ ਵੀ ਚੱਕ ਬੱਝੇ ਹਨ, ਜਿਨ੍ਹਾਂ ਦੇ ਵਿੱਚੋਂ ਚੱਕ ਸੈਂਤੀ, ਉਨਤਾਲੀ ਤੇ ਅਠੱਤੀ ਐਮ ਐਮ ਕੇ ਅਤੇ ਚੌਂਤੀ ਐਮ ਜੇ ਡੀ ਵੱਜ ਚੁੱਕੇ ਹਨ। ਪਿੰਡ ਮੋਰਜੰਡ ਖਾਰੀ ਦੀ ਗ੍ਰਾਮ ਪੰਚਾਇਤ ਦੇ ਵਿੱਚ ਪਿੰਡ ਮੋਰਜੰਡ ਤੋਂ ਇਲਾਵਾ ਇਸ ਵਿੱਚੋਂ ਬੱਝੇ ਚੱਕ ਅਤੇ ਪਿੰਡ ਸੁੰਦਰਪੁਰਾ ਆਉਂਦਾ ਹੈ। ਤਕਰੀਬਨ ਪੈਂਤੀ ਕੁ ਸੌ ਪਿੰਡ ਦੀ ਵੋਟ ਹੈ ਤੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਅਤੇ ਪਿੰਡ ਦੇ ਮੰਦਰ ਪਿੰਡ ਵਾਸੀਆਂ ਦੀ ਸ਼ਰਧਾ ਦੇ ਪ੍ਰਤੀਕ ਹਨ। ਬੱਚਿਆਂ ਦੀ ਪੜ੍ਹਾਈ ਲਈ ਪਿੰਡ ਦੇ ਵਿੱਚ ਪ੍ਰਾਇਮਰੀ ਅਤੇ ਸੈਕੰਡਰੀ ਸਕੂਲ ਹਨ। ਇਸ ਤੋਂ ਇਲਾਵਾ ਇੱਕ ਪੰਜਾਬ ਆਯੁਰਵੈਦਿਕ ਕਾਲਜ ਵੀ ਹੈ, ਜੋ ਤੁਸੀਂ ਇਸ ਵੀਡੀਓ। ਮੋਰਜੰਡ ਖਾਰੀ ਵਿੱਚ ਕੋਆਪਰੇਟਿਵ ਸੁਸਾਇਟੀ, ਦੋ ਬੈਂਕ, ਹਸਪਤਾਲ, ਵਾਟਰ ਵਰਕਸ, ਡਾਕਘਰ, ਪੰਚਾਇਤ ਘਰ, ਧਰਮਸ਼ਾਲਾ, ਆਂਗਣਵਾੜੀ ਸੈਂਟਰ ਪਿੰਡ ਦੀ ਤਰੱਕੀ ਦੀ ਗਵਾਹੀ ਭਰਦੇ ਹਨ। ਪਿੰਡ ਦੇ ਵਿੱਚ ਪੁਰਾਣੇ ਸਮੇਂ ਵਿੱਚ ਦੋ ਖੂਹ ਸਨ, ਜਿਨ੍ਹਾਂ ਵਿੱਚੋਂ ਇੱਕ ਖੂਹ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਪਿੰਡ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਪਿੰਡ ਦੇ ਸ਼ਮਸ਼ਾਨ ਘਾਟ ਦੀ ਜਗ੍ਹਾ ਵਿੱਚ ਡਾਕਟਰ ਸੁਰਿੰਦਰ ਬਿਸ਼ਨੋਈ ਜੀ, ਜੋ ਪਿੰਡ ਦੇ ਹਸਪਤਾਲ ਵਿੱਚ ਡਿਊਟੀ ਕਰਦੇ ਹਨ, ਉਹ ਲਗਾਤਾਰ ਪੌਦੇ ਲਗਾਉਂਦੇ ਰਹਿੰਦੇ ਹਨ ਤੇ ਲੋਕਾਂ ਨੂੰ ਵੀ ਸੇਧ ਦਿੰਦੇ ਹਨ ਕਿ ਪਿੰਡਾਂ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਵੱਧ ਤੋਂ ਵੱਧ ਆਓ ਮਿਲ ਕੇ ਰੁੱਖ ਲਗਾਈਏ। ਦੋਸਤੋ, ਇਹ ਸੀ ਪਿੰਡ ਮੋਰਜੰਡ ਖਾਰੀ ਦੀ ਵੀਡੀਓ। ਪਿੰਡ ਮੋਰਜੰਡ ਖਾਰੀ ਦੇ ਇਤਿਹਾਸ ਬਾਰੇ ਸਾਨੂੰ ਪਿੰਡ ਵਾਸੀਆਂ ਦੇ ਵੱਲੋਂ ਜਾਣਕਾਰੀ ਮੁਹੱਈਆ ਕਰਵਾਈ ਗਈ ਤੇ ਪਿੰਡ ਦੀ ਵੀਡੀਓ ਕਰਨ ਦੇ ਵਿੱਚ ਗੁਰਮੀਤ ਸਿੰਘ ਜੀ ਟਿਵਾਣਾ ਤੇ ਰਣਜੀਤ ਸਿੰਘ ਜੀ ਨੇ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਮੋਰਜੰਡ ਖਾਰੀ ਦੇ ਗੁਆਂਢੀ ਪਿੰਡ ਚੱਕ ਜਮੀਤ ਸਿੰਘ ਵਾਲਾ ਅਤੇ ਸੁੰਦਰਪੁਰਾ ਦੀ ਵੀਡੀਓ ਅਸੀਂ ਪਹਿਲਾਂ ਆਪਣੇ ਇਸ ਫੇਸਬੁੱਕ ਪੇਜ ਅਤੇ YouTube channel ਤੇ ਅਪਲੋਡ ਕਰ ਚੁੱਕੇ ਹਾਂ। ਜੇਕਰ ਕਿਸੇ ਦੋਸਤ ਨੇ ਉਹ ਵੀਡੀਓ ਨਹੀਂ ਦੇਖੀਆਂ ਤਾਂ ਉਹ ਵੀ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਉਹਨਾਂ ਦਾ ਵੀ ਲਿੰਕ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਭਰਪੂਰ ਅੱਗੇ ਪਿੰਡ ਦੇ ਹਰੇਕ ਨੌਜਵਾਨ, ਹਰੇਕ ਬਜ਼ੁਰਗ, ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਹੋ ਸਕੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ ਅਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਨਾਲ।